ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਮਨੁੱਖ ਆਖਦੇ ਹਨ ਕਿ ਇਨਸਾਨ ਗੁੱਸੇ ਵਿੱਚ ਆਪਾ ਖੋ ਬੈਠਦਾ ਹੈ। ਗੁੱਸੇ ਵਿੱਚ ਰੌਲਾ ਪਾਉਣ ਤੇ ਜ਼ੋਰ ਨਹੀਂ ਲੱਗਦਾ, ਕਿਉਂਕਿ ਉਹ ਆਤਮਿਕ ਅਵਸਥਾ ਵਿਗਾੜ ਚੁੱਕਾ ਹੁੰਦਾ ਹੈ। ਤੇ ਪਰ ਜਿਹੜਾ ਮਨੁੱਖ ਅਸਲੀ ਹੈ, ਜਿਹੜਾ ਮਨੁੱਖ ਸਹੀ ਮਾਇਨੇ ਵਿੱਚ ਸੰਸਾਰ ਦੀ ਪ੍ਰੀਖਿਆ ਕਰ ਚੁੱਕਾ ਹੁੰਦਾ ਹੈ, ਉਹ ਗੁੱਸੇ ਵਿੱਚ ਵੀ ਚੁੱਪ ਰਹਿੰਦਾ ਹੈ। ਜਿਹੜਾ ਮਨੁੱਖ ਆਪਣੇ ਗੁੱਸੇ 'ਚ ਚੁੱਪ ਰਹਿੰਦਾ ਹੈ, ਆਪਣੇ ਤੇ ਕਾਬੂ ਕਰ ਲੈਂਦਾ ਹੈ, ਆਪਣੇ ਦਿਮਾਗ ਦੀ, ਆਪਣੇ ਵਿਚਾਰਾਂ ਨੂੰ ਸਹੀ ਤਰੀਕੇ ਨਾਲ ਵਰਤੋਂ ਕਰਦਾ, ਉਸ ਤੇ ਬੜਾ ਜ਼ੋਰ ਲੱਗਦਾ ਹੈ, ਕਿਉਂਕਿ ਗੁੱਸੇ ਤੇ ਕਾਬੂ ਰੱਖਣਾ ਹਰੇਕ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਜਿਹੜਾ ਇਨਸਾਨ ਗੁੱਸੇ ਤੇ ਕਾਬੂ ਰੱਖਦਾ, ਉਹ ਅਸਲੀ ਇਨਸਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।